ਸੰਨ 1745-46 ਦੀ ਗੱਲ ਆ, ਜ਼ਕਰੀਏ ਨੇ ਭਾਈ ਸ਼ਬੇਗ ਸਿੰਘ ਤੇ ਸ਼ਾਹਬਾਜ ਸਿੰਘ ਨੂੰ ਬੰਦੀ ਬਣਾ ਲਿਆ। ਕਾਰਨ ਕੀ ਸੀ? ਸ਼ਾਹਬਾਜ ਸਿੰਘ ਇੱਕ ਕਾਜੀ ਦੇ ਕੋਲੇ ਪੜ੍ਹਨ ਵਾਸਤੇ ਜਾਂਦਾ। ਗੁਰਸਿੱਖੀ ਲਿਬਾਸ ਵਿੱਚ ਭਾਈ ਸ਼ਾਹਬਾਜ ਸਿੰਘ ਰਹਿੰਦੇ ਨੇ। ਕੁਦਰਤੀ ਇੱਥੇ ਬੱਚੇ ਕਈ ਦਮਾਲਾ ਸਜਾ ਕੇ ਆਉਂਦੇ ਨੇ, ਚੋਲਾ ਪਾਇਆ ਹੁੰਦਾ, ਬੜੇ ਸੋਹਣੇ ਲੱਗਦੇ ਨੇ ਬੱਚੇ ਉਸ ਲਿਬਾਸ ਵਿੱਚ। ਨਾਲ ਦੀ ਨਾਲ ਰੌਸ਼ਨ ਦਿਮਾਗ ਨੇ, ਕਾਜੀ ਜੋ ਪੜ੍ਹਾਉਂਦਾ ਹੈ ਨਾਲ ਦੀ ਨਾਲ ਬੜੀ ਛੇਤੀ ਨਾਲ ਪਕੜ ਵੀ ਕਰਦੇ ਨੇ। ਕਾਜੀ ਦਾ ਮਨ ਇੰਨਾ ਆਇਆ ਸ਼ਾਹਬਾਜ ਸਿੰਘ ਤੇ, ਇਹਨੇ ਸੋਚਿਆ ਵੀ ਕਿਵੇਂ ਨਾ ਕਿਵੇਂ ਇਹਨੂੰ ਮੈਂ ਆਪਣੀ ਬੱਚੀ ਦਾ ਰਿਸ਼ਤਾ ਕਰ ਦੇਵਾਂ। ਇੱਦਾਂ ਦਾ ਰੌਸ਼ਨ ਦਿਮਾਗ ਬੱਚਾ ਮੇਰੇ ਧਿਆਨ ਵਿੱਚ ਅੱਜ ਤੱਕ ਆਇਆ ਨਹੀਂ। ਪਰ ਨਾਲ ਸ਼ੈਤਾਨੀ ਇਹ ਆ ਬਈ ਇਹਦਾ ਪਹਿਲਾਂ ਧਰਮ ਤਬਦੀਲ ਕੀਤਾ ਜਾਵੇ, ਫੇਰ ਬੱਚੀ ਦਾ ਰਿਸ਼ਤਾ ਕਰੂੰ। ਪਹਿਲਾਂ ਤਾਂ ਸ਼ਾਹਬਾਜ ਸਿੰਘ ਨੂੰ ਸਬਜ਼ ਬਾਗ ਦਿਖਾਏ ਵੀ ਜੇ ਤੂੰ ਮੇਰੇ ਆਖੇ ਲੱਗ ਜਾਵੇਂ ਨਾ, ਤੈਨੂੰ ਬਹੁਤ ਵੱਡਾ ਮੁਰਾਤਬਾ ਵੀ ਮਿਲੇਗਾ, ਮੈਂ ਆਪਣੀ ਬੱਚੀ ਦਾ ਰਿਸ਼ਤਾ ਵੀ ਕਰਾਂਗਾ। ਸ਼ਾਹਬਾਜ ਸਿੰਘ ਕਹਿੰਦੇ ਫੇਰ? ਕਹਿੰਦੇ ਵੀ ਗੱਲ ਇਹ ਆ ਵੀ ਤੂੰ ਆਪਣਾ ਧਰਮ ਤਬਦੀਲ ਕਰਕੇ ਤੈਨੂੰ ਮੁਸਲਮਾਨੀ ਸ਼ਰ੍ਹਾ ਵਿੱਚ ਆਉਣਾ ਪਏਗਾ। ਸ਼ਾਹਬਾਜ ਸਿੰਘ ਕਹਿਣ ਲੱਗੇ ਵੀ ਭਾਈ ਤੁਹਾਡਾ ਧਰਮ ਤੁਹਾਨੂੰ ਮੁਬਾਰਕ ਤੇ ਸਾਡਾ ਸਾਨੂੰ ਮੁਬਾਰਕ। ਇੱਕ ਤਾਂ ਲੜਕੀ ਦਾ ਰਿਸ਼ਤਾ ਕਰਨਾ, ਦੂਜੇ ਪਾਸੇ ਆਖੇ ਤੇਰੇ ਲਾ ਕੇ ਧਰਮ ਵੀ ਛੱਡ ਦੇਵਾਂ, ਇਹ ਨਹੀਂ ਹੋ ਸਕਦਾ। ਜਦੋਂ ਇਹ ਬਚਨ ਨਾ ਮੰਨਿਆ, ਕਾਜੀ ਕਹਿੰਦਾ ਵੀ ਮੇਰਾ ਆਖਿਆ ਵੱਡੇ ਵੱਡੇ ਰਾਜੇ ਮਹਾਰਾਜੇ ਮੰਨ ਲੈਂਦੇ ਨੇ, ਉਹ ਭਲਿਆ ਇੱਕ ਪਾਸੇ ਤਾਂ ਰਿਸ਼ਤਾ ਕਰਾਂਗਾ ਸਹੂਲਤਾਂ ਮਿਲਣਗੀਆਂ, ਦੂਜੇ ਪਾਸੇ ਹੋ ਸਕਦਾ ਫਾਂਸੀ ਦੇ ਦੇਣ ਅਗਲੇ ਮੇਰੇ ਆਖਣ ਤੋਂ। ਸ਼ਾਹਬਾਜ ਸਿੰਘ ਕਹਿੰਦੇ ਕੋਈ ਪਰਵਾਹ ਨਹੀਂ। ਸੰਖੇਪ 'ਚ ਹੀ ਬੇਨਤੀ ਕਰ ਰਿਹਾ ਬਈ ਜਲਦੀ ਨਾਲ ਇਹਨੇ ਆਪਣੇ ਵੱਲੋਂ ਝੂਠੀਆਂ ਮੂਠੀਆਂ ਤੋਹਮਤਾਂ ਲਾ ਕੇ ਜ਼ਕਰੀਏ ਦੇ ਕੰਨ ਭਰ ਦਿੱਤੇ। ਪਿਓ ਪੁੱਤਾਂ ਨੂੰ ਦੋਨਾਂ ਨੂੰ ਬੰਦੀ ਬਣਾ ਲਿਆ। 1745-46 ਦੀਆਂ ਘਟਨਾਵਾਂ ਨੇ, ਭਾਵੇਂ ਜ਼ਕਰੀਆ ਪਹਿਲਾਂ ਚੜ੍ਹਾਈ ਕਰ ਗਿਆ, ਇਹਨਾਂ ਨੂੰ ਬਾਅਦ ਦੇ ਵਿੱਚ ਚਰਖੀਆਂ ਤੇ ਚਾੜ੍ਹਿਆ ਗਿਆ, ਪਰ ਬੰਦੀ ਜ਼ਕਰੀਏ ਦੇ ਹੁੰਦਿਆਂ ਬਣਾਇਆ ਗਿਆ ਸੀ। ਹੁਣ ਦੋਨਾਂ ਪਿਓ ਪੁੱਤਾਂ ਨੂੰ ਅੱਡ ਅੱਡ ਕਮਰਿਆਂ ਦੇ ਵਿੱਚ ਬੰਦ ਕੀਤਾ। ਪਹਿਲਾਂ ਪਿਓ ਨੂੰ ਕਹਿੰਦੇ ਨੇ ਸ਼ਬੇਗ ਸਿੰਘਾ, ਕਹਿੰਦੇ ਤੇਰਾ ਇੱਕੋ ਇੱਕ ਪੋਤਾ ਦੇਖ ਲਾ, ਅੱਗੇ ਅੰਸ ਬੰਸ ਤੇਰੀ ਬੰਦ ਹੋ ਜਾਣੀ, ਹੀਰੇ ਵਰਗਾ ਤੇਰਾ ਪੋਤਾ, ਨਾਲੇ ਆਪਦੀ ਜਾਨ ਗਵਾਏਗਾ ਨਾਲੇ ਪੁੱਤ ਦੀ ਗਵਾਏਗਾ। ਪੁੱਤ ਨੂੰ ਸਮਝਾ, ਨਾਲੇ ਤੂੰ ਸਮਝਾ ਵੀ ਤੁਸੀਂ ਸਿੱਖਾਂ ਦੇ ਘਰੇ ਜੰਮ ਕੇ ਕੀ ਖੱਟਿਆ ਅੱਜ ਤੱਕ, ਤੁਹਾਨੂੰ ਸਾਰੀਆਂ ਹੀ ਸਹੂਲਤਾਂ ਮਿਲਣਗੀਆਂ। ਭਾਈ ਸ਼ਬੇਗ ਸਿੰਘ ਨਾ ਮੰਨੇ। ਦੂਜੇ ਪਾਸੇ ਸ਼ਾਹਬਾਜ ਸਿੰਘ ਦੇ ਕੋਲ ਗਏ ਤੇ ਉਹਨੂੰ ਜਾ ਕੇ ਕਹਿਣ ਲੱਗੇ, ਸ਼ਾਹਬਾਜ ਸਿੰਘਾ, ਉਹ ਭਲਿਆ ਮਾਨਸਾ, ਤੇਰੀ ਜਵਾਨੀ ਦੀ ਉਮਰ ਆ, ਖਾਣ ਹੰਢਾਉਣ ਦੀ ਤੇਰੀ ਉਮਰ ਆ, ਉਹ ਤੂੰ ਧਰਮ ਛੱਡਣ ਵਾਸਤੇ ਤਿਆਰ ਨਹੀਂ, ਤੇਰੇ ਬਾਪੂ ਨੇ ਤਾਂ ਉਧਰ ਹਾਂ ਕਰਤੀ ਸਾਨੂੰ। ਅੱਗੋਂ ਸ਼ਾਹਬਾਜ ਸਿੰਘ ਕਹਿੰਦਾ ਵੀ ਪਹਿਲੀ ਗੱਲ ਤਾਂ ਮੈਨੂੰ ਪੂਰਨ ਭਰੋਸਾ ਵੀ ਮੇਰੇ ਬਾਪੂ ਨੇ ਹਾਂ ਨਹੀਂ ਕੀਤੀ, ਉਹ ਕਦੇ ਧਰਮ ਛੱਡਣ ਵਾਲਾ ਨਹੀਂ। ਦੂਜੀ ਗੱਲ, ਮੇਰਾ ਗੁਰੂ ਮੈਨੂੰ ਇਹ ਗੱਲ ਸਮਝਾਉਂਦਾ ਵੀ ਕਰਮੀ ਆਪੋ ਆਪਣੀ ਕੇ ਨੇੜਾ ਕੇ ਦੂਰ। ਮੇਰੇ ਬਾਪੂ ਨੇ ਤਾਂ ਇੱਕ ਗੱਲ ਸਮਝਾਈ ਆ ਵੀ ਜਿੱਦਾਂ ਦੇ ਕੋਈ ਕਰਮ ਕਰੇਗਾ ਉਦਾਂ ਦਾ ਫਲ ਭੋਗੇਗਾ, ਕੋਈ ਗੱਲ ਨਹੀਂ, ਬਾਪੂ ਦੀ ਮਰਜ਼ੀ, ਉਹ ਜੋ ਮਰਜ਼ੀ ਕਰੇ, ਮੈਂ ਤਾਂ ਗੁਰੂ ਵੱਲੋਂ ਮੁੱਖ ਨਹੀਂ ਮੋੜੂੰਗਾ। ਮੇਰੇ ਗੁਰੂ ਨੇ ਇਹ ਗੱਲ ਸਮਝਾਈ ਆ, ਕਤਕ ਕਰਮ ਕਮਾਵਣੇ ਦੋਸ਼ ਨਾ ਕਾਹੂੰ ਜੋਗ, ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਜਦੋਂ ਦੋਨਾਂ ਨੇ ਜਵਾਬ ਦੇ ਦਿੱਤਾ, ਫਤਵਾ ਲਾਇਆ ਗਿਆ ਵੀ ਇਹਨਾਂ ਨੂੰ ਚਰਖੜੀਆਂ ਤੇ ਚਾੜ੍ਹ ਕੇ ਸ਼ਹੀਦ ਕਰ ਦਿੱਤਾ ਜਾਏ।
ਜਿਹੜੇ ਇੰਡੀਆ ਤੋਂ ਆਏ ਨੇ ਉਹਨਾਂ ਨੇ ਦੇਖਿਆ ਇੱਕ ਰੂੰ ਕੱਤਣ ਵਾਲਾ ਚਰਖਾ ਹੁੰਦਾ, ਇਦਾਂ ਦੀਆਂ ਦੋ ਚਰਖੀਆਂ ਹੁੰਦੀਆਂ, ਉਹਨਾਂ ਦਾ ਕੁਝ ਹਿੱਸਾ ਖਾਲੀ ਛੱਡਿਆ ਜਾਂਦਾ, ਕੁਝ ਦੇ ਉੱਤੇ ਕਿੱਲ ਲਾਏ ਜਾਂਦੇ ਨੇ। ਸਾਫ਼ ਥਾਂ ਤੇ ਆਦਮੀ ਨੂੰ ਬੰਨ੍ਹ ਦਿੱਤਾ ਜਾਂਦਾ, ਦੂਜੇ ਪਾਸੇ ਵਾਲੇ ਚਰਖੇ ਦੇ ਕਿੱਲ ਆਣ ਕੇ ਪਸਲੀਆਂ ਦੇ ਵਿੱਚ ਖੁੱਭ ਜਾਂਦੇ ਨੇ, ਗੇੜਾ ਆ ਜਾਂਦਾ। ਵੱਡੀ ਸਾਰੀ ਚਰਖੀ ਤੇ ਇੱਕ ਥਾਂ ਤੇ ਪੁੱਤ ਨੂੰ ਬੰਨ੍ਹ ਲਿਆ, ਇੱਕ ਥਾਂ ਤੇ ਪਿਓ ਨੂੰ ਬੰਨ੍ਹ ਲਿਆ। ਤੇ ਕਾਜੀ ਫਤਵਾ ਦੇ ਕੇ ਪਾਸੇ ਬੈਠਾ ਜਲਾਦ ਚਰਖਾ ਘੁਮਾਉਣ ਵਾਸਤੇ ਤਿਆਰੀ 'ਚ ਨੇ, ਨਾਲ ਕਹਿੰਦੇ ਅਜੇ ਵੀ ਸ਼ਬੇਗ ਸਿੰਘਾ ਕੁਝ ਨਹੀਂ ਵਿਗੜਿਆ, ਆਪਣੀ ਕੁੱਲ ਰੱਖ ਲਾ। ਤੇ ਅੱਗੋਂ ਸ਼ਬੇਗ ਸਿੰਘ ਨੇ ਜਵਾਬ ਦਿੱਤਾ, ਕਹਿੰਦੇ ਹਮ ਕਾਰਨ ਗੁਰ ਕੁਲੈ ਗਵਾਈ, ਹਮ ਕੁਲ ਰਾਖੈ ਕਵਨ ਵਡਾਈ। ਸਾਡੀ ਖਾਤਰ ਗੁਰੂ ਨੇ ਆਪਣੇ ਸਾਰੇ ਫਰਜ਼ੰਦ ਵਾਰ ਦਿੱਤੇ, ਇੱਕ ਸਿੱਖ ਦੀ ਗੋਦੀ ਵਿੱਚ ਬੈਠੇ ਬੱਚੇ ਦੇ ਵਿੱਚੋਂ ਮੇਰਾ ਦਸ਼ਮੇਸ਼ ਪਾਤਸ਼ਾਹ ਆਪਣੇ ਅਜੀਤ ਤੇ ਜੁਝਾਰ ਸਿੰਘ ਦੇ ਦਰਸ਼ਨ ਕਰਨੇ ਚਾਹੁੰਦਾ, ਮੈਂ ਆਪਣੀ ਕੁੱਲ ਨੂੰ ਬਚਾ ਕੇ ਕਿੱਥੇ ਲੈ ਕੇ ਜਾਣਾ? ਕੀ ਕੀਤਾ? ਚਰਖੜੀਆਂ ਚਲਾ ਦਿੱਤੀਆਂ। ਜਦੋਂ ਰੂੰ ਵਾਂਗੂ ਤਨ ਪਿੰਜਿਆ ਜਾ ਰਿਹਾ, ਇੱਕ ਪਾਸੇ ਸ਼ਬੇਗ ਸਿੰਘ ਦੇ ਆਣ ਕੇ ਉਹ ਤਿੱਖੇ ਕਿੱਲ ਵੱਜਦੇ ਨੇ, ਬਾਪੂ ਦੇ ਮੂੰਹ ਤੇ ਆਣ ਕੇ ਖੂਨ ਦੀਆਂ ਫੁਹਾਰਾਂ ਪੈਂਦੀਆਂ ਨੇ। ਦੂਜੇ ਪਾਸੇ ਬਾਪੂ ਦੇ ਉਹ ਤਿੱਖੇ ਦੰਦੇ ਵੱਜਦੇ ਨੇ ਤੇ ਪੁੱਤ ਦਾ ਮੂੰਹ ਆ ਜਿਹੜਾ ਸਾਰਾ ਖੂਨ ਨਾਲ ਭਿੱਜ ਜਾਂਦਾ। ਇਸੇ ਤਰ੍ਹਾਂ ਦੋਨਾਂ ਨੂੰ ਸ਼ਹੀਦ ਕੀਤਾ ਗਿਆ, ਪਰ ਐਸੀ ਸਿੱਖਿਆ ਪੁੱਤ ਨੂੰ ਦਿੱਤੀ ਸੀ, ਐਸਾ ਧਰਮ ਦਾ ਧਾਰਨੀ ਬਾਪੂ ਆਪ ਸੀ, ਨੇਮੀ ਤੇ ਪ੍ਰੇਮੀ ਸੀ, ਆਪਣਾ ਧਰਮ ਨਹੀਂ ਛੱਡਿਆ, ਪਰ ਕਹਿੰਦੇ ਆਪਣਾ ਸਰੀਰ ਜਿਹੜਾ ਸੀ ਚਰਖੜੀਆਂ ਤੇ ਚਾੜ੍ਹ ਕੇ ਸ਼ਹੀਦ ਹੋ ਗਏ। ਅੱਜ ਵੀ ਉਹਨਾਂ ਮਰਜੀਵੜਿਆਂ ਨੂੰ ਅਰਦਾਸ ਵਿੱਚ ਆਪਾਂ ਚੇਤੇ ਕਰਦੇ ਹਾਂ, ਜਿਨ੍ਹਾਂ ਨੇ ਰੰਬੀਆਂ ਨਾਲ ਖੋਪਰ ਲੁਹਾਏ, ਚਰਖੜੀਆਂ ਤੇ ਚਾੜ੍ਹੇ ਗਏ ਤੇ ਇਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਇਹ ਉਹ ਬਾਪੂ ਸੀ ਜਿਹਨੇ ਸਿੱਖੀ ਦੇ ਅਸੂਲਾਂ ਨੂੰ ਨਿਭਾਇਆ। ਸਿੱਖ ਇਤਿਹਾਸ ਦੇ ਵਿੱਚੋਂ ਉਹਨਾਂ ਬਜ਼ੁਰਗਾਂ ਦਾ ਜੀਵਨੀ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ ਜਿਨ੍ਹਾਂ ਨੇ ਰੋਲ ਮਾਡਲ ਬਣ ਕੇ ਸਿੱਖੀ ਵਾਸਤੇ ਬਹੁਤ ਵੱਡੇ ਪੂਰਨੇ ਪਾਏ ਨੇ। ਦੂਜੇ ਜਿਸ ਸਤਿਕਾਰਯੋਗ ਗੁਰੂ ਕੇ ਪਿਆਰੇ ਦੀ ਮੈਂ ਗੱਲ ਕਰਨ ਲੱਗਾ, ਇਹਦਾ ਨਾਂ ਹੈ ਮਹਿਤਾਬ ਸਿੰਘ। ਸਿੱਖਾਂ ਤੇ ਐਸਾ ਸਮਾਂ ਆਇਆ, ਘਰ ਘਾਟ ਉਜਾੜ ਦਿੱਤੇ, ਸਿੰਘ ਜੰਗਲਾਂ ਬੇਲਿਆਂ ਦੇ ਵਿੱਚ ਚਲੇ ਗਏ। ਜੰਗਲਾਂ ਬੇਲਿਆਂ ਦੇ ਵਿੱਚ ਵੀ ਗਸ਼ਤੀ ਟੁਕੜੀਆਂ ਫਿਰਦੀਆਂ, ਸ਼ਹਿ ਲਾ ਕੇ ਬੈਠੀਆਂ ਰਹਿੰਦੀਆਂ। ਜਦੋਂ ਕਿਤੇ ਸਿੰਘ ਘੋੜੇ ਲੈ ਕੇ ਲੰਘਦੇ ਜਾਂ ਪੈਦਲ ਤੁਰਦੇ, ਸੁੱਕੇ ਪੱਤਿਆਂ ਦੇ ਉੱਤੋਂ ਦੀ ਜਦੋਂ ਲੰਘਦੇ, ਟਿਕੇ ਹੋਏ ਜੰਗਲ ਦੇ ਵਿੱਚ ਆਵਾਜ਼ ਸਰਕ ਸਰਕ ਦੀ ਦੂਰ ਤੱਕ ਆਉਂਦੀ ਆ। ਤੇ ਉਸ ਸਮੇਂ ਦੇ ਇਹ ਗੀਤ ਬਣ ਚੁੱਕੇ ਸੀ ਵੀ ਪੱਤਾ ਪੱਤਾ ਸਿੰਘਾਂ ਦਾ ਵੈਰੀ, ਜਾਣੀ ਕਿ ਜਦੋਂ ਪੱਤੇ ਵੀ ਖੜਕਦੇ ਨੇ ਉਦੋਂ ਸਿੰਘਾਂ ਤੇ ਹਮਲਾ ਕਰਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਐਸੇ ਸਮੇਂ ਵਿੱਚ ਮਹਿਤਾਬ ਸਿੰਘ ਗੁਰੂ ਵਾਲੇ ਬਣ ਕੇ ਅੰਮ੍ਰਿਤ ਛਕ ਕੇ ਘਰੇ ਆ ਗਏ ਨੇ। ਇਹ ਅੱਜ ਵਾਲਾ ਸਮਾਂ ਨਹੀਂ ਸੀ, ਅੱਜ ਤਾਂ ਸੁੱਖ ਸਹੂਲਤਾਂ ਦੇ ਮਿਲਦਿਆਂ ਹੋਇਆਂ ਵੀ ਅਸੀਂ ਦਸ਼ਮੇਸ਼ ਪਾਤਸ਼ਾਹ ਦੀ ਸਿੱਖੀ ਨੂੰ ਤਲਾਂਜਲੀ ਦਿੱਤੀ ਹੋਈ ਆ। ਉਸ ਸਮੇਂ ਪਤਾ ਸੀ ਵੀ ਜਿਹਨੇ ਅੰਮ੍ਰਿਤ ਛਕ ਲਿਆ ਸੀਸ ਤਲੀ ਤੇ ਹੀ ਰੱਖਣਾ ਪੈਣਾ। ਉਹ ਐਸਾ ਸਮਾਂ ਸੀ ਜਦੋਂ ਦੀ ਮੈਂ ਗੱਲ ਕਰ ਰਿਹਾ ਵੀ ਪੱਤਾ ਪੱਤਾ ਸਿੰਘਾਂ ਦਾ ਵੈਰੀ। ਮਹਿਤਾਬ ਸਿੰਘ ਅੰਮ੍ਰਿਤ ਛਕ ਕੇ ਘਰ ਆ ਗਏ ਨੇ ਤੇ ਅੱਜ ਰਾਤ ਨੂੰ ਪਏ ਹੋਏ ਨੇ ਆਪਣੇ ਪੁੱਤ ਨੂੰ ਨਾਲ ਲੈ ਕੇ।
ਘਰ ਵਾਲੀ ਪਹਿਲਾਂ ਚੜ੍ਹਾਈ ਕਰ ਚੁੱਕੀ ਆ, ਨਿੱਕਾ ਜਿਹਾ ਆਪਣਾ ਪੁੱਤਰ ਆ ਜਿਹਦਾ ਨਾਂ ਇਤਿਹਾਸ ਵਿੱਚ ਰਾਏ ਸਿੰਘ ਲਿਖਿਆ, ਉਹਨੂੰ ਨਾਲ ਲੈ ਕੇ ਪਏ ਹੋਏ ਨੇ ਤੇ ਪਾਸੇ ਮਾਰੀ ਜਾਂਦੇ ਨੇ, ਕਰਵਟਾਂ ਬਦਲੀ ਜਾਂਦੇ ਨੇ। ਰਾਤ ਕਾਫੀ ਲੰਘ ਗਈ। ਨਾਲ ਪਿਆ ਪੁੱਤ ਪੁੱਛਦਾ, ਰਾਏ ਸਿੰਘ ਬਾਪੂ ਕੀ ਗੱਲ ਅੱਜ ਨੀਂਦ ਨਹੀਂ ਆ ਰਹੀ? ਤਾਂ ਅੱਗੋਂ ਬਾਪੂ ਕਹਿੰਦਾ ਵੀ ਸੱਚਮੁੱਚ ਅੱਜ ਨੀਂਦ ਨਹੀਂ ਆ ਰਹੀ। ਪੁੱਤ ਪੁੱਛਦਾ, ਬਾਪੂ ਕੋਈ ਜ਼ਿਆਦਾ ਖੇਚਲ ਕਰ ਲਈ ਹੋਏਗੀ, ਕੋਈ ਸਰੀਰ ਨੂੰ ਕਿਸੇ ਤਰੀਕੇ ਦੀ ਕੋਈ ਬਿਮਾਰੀ ਤਾਂ ਨਹੀਂ? ਬਾਪੂ ਕਹਿਣ ਲੱਗਾ ਵੀ ਖੇਚਲ ਤਾਂ ਹੈ ਇੱਕ ਬਹੁਤ ਵੱਡੀ, ਪਰ ਸਰੀਰਕ ਬਿਮਾਰੀ ਵਾਲੀ ਕਹਾਣੀ ਨਹੀਂ ਪੁੱਤਰਾ। ਕੀ ਕਹਾਣੀ ਆ? ਅੱਗੋਂ ਮਹਿਤਾਬ ਸਿੰਘ ਕਹਿਣ ਲੱਗਾ ਵੀ ਇੱਕ ਪਾਸੇ ਕੌਮ ਦੇ ਫਰਜ਼ ਨੇ, ਦੂਜੇ ਪਾਸੇ ਮੈਨੂੰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨੇ। ਜੇ ਮੈਂ ਕੇਵਲ ਘਰ ਪਰਿਵਾਰ ਵਾਸਤੇ ਜਿਉਂ ਕੇ ਚੜ੍ਹਾਈ ਕਰ ਜਾਵਾਂ, ਇਹ ਵੀ ਬਹੁਤ ਹੀ ਚੰਗੀ ਗੱਲ ਨਹੀਂ। ਮੈਂ ਦਸ਼ਮੇਸ਼ ਪਾਤਸ਼ਾਹ ਦੇ ਖੰਡੇ ਦੀ ਪਾਹੁਲ ਲੈ ਕੇ ਆਇਆ, ਮੇਰਾ ਸੀਸ ਕੌਮ ਦੇ ਲੇਖੇ ਲੱਗਣਾ ਚਾਹੀਦਾ, ਪਰ ਜਦੋਂ ਮੈਂ ਮਮਤਾ ਘਰ ਪਰਿਵਾਰ ਵੱਲੀ ਦੇਖਦਾ, ਮੈਨੂੰ ਤੂੰ ਚੇਤੇ ਆਉਣਾ ਵੀ ਜੇ ਤੇਰੀ ਮਾਂ ਹੁੰਦੀ ਮੈਂ ਉਹਦੇ ਕੋਲੇ ਤੈਨੂੰ ਛੱਡ ਕੇ ਕੌਮੀ ਫਰਜ਼ਾਂ ਵਾਸਤੇ ਤੁਰ ਜਾਂਦਾ। ਮੇਰੇ ਵਾਸਤੇ ਇਹ ਵੀ ਜ਼ਰੂਰੀ ਗੱਲ ਹੈ, ਇੱਕ ਪਾਸੇ ਤੇਰੀ ਮਮਤਾ ਵੀ ਹੈ, ਦੂਜੇ ਪਾਸੇ ਕੌਮੀ ਫਰਜ਼ ਨੇ, ਮੇਰਾ ਫਰਜ਼ ਬਣਦਾ। ਗੁਰੂ ਕੇ ਮਰ ਜੀਵੜੇ ਸੀਸ ਤਲੀ ਤੇ ਰੱਖ ਕੇ ਜੰਗਲਾਂ ਬੇਲਿਆਂ ਦੇ ਵਿੱਚ ਘੁੰਮਦੇ ਤੇ ਕੁਰਬਾਨੀਆਂ ਕਰਦੇ ਨੇ, ਮੈਨੂੰ ਯੋਗਦਾਨ ਪਾਉਣਾ ਚਾਹੀਦਾ। ਇੱਦਾਂ ਨਾਲ ਹੀ ਪੁੱਤ ਨਾਲ ਗੱਲਾਂ ਬਾਤਾਂ ਕਰਦਿਆਂ ਰਾਤ ਅੱਧੀ ਕੁ ਲੰਘ ਗਈ। ਆਪਣੇ ਪੁੱਤ ਨੂੰ ਉਂਗਲ ਲਾ ਲਿਆ ਤੇ ਨਗਰ ਦੇ ਵਿੱਚ ਹੀ ਇੱਕ ਦੋਸਤ ਆ ਜਿਹੜਾ ਹਿੰਦੂ ਪਰਿਵਾਰ ਵਿੱਚੋਂ ਆ, ਮਹਿਤਾਬ ਸਿੰਘ ਨੇ ਜਾ ਕੇ ਉਹਦਾ ਦਰਵਾਜ਼ਾ ਖੜਕਾਇਆ। ਜਦੋਂ ਦਰਵਾਜ਼ਾ ਖੜਕਾਇਆ ਨਾ, ਉਹਦਾ ਨਾਂ ਨੱਥੂ ਰਾਮ ਕਰਕੇ ਲਿਖਿਆ। ਨੱਥੂ ਰਾਮ ਨੇ ਦਰਵਾਜ਼ਾ ਖੋਲ੍ਹਿਆ। ਦੋਨਾਂ ਦੀ ਆਪਸ ਵਿੱਚ ਮਹਿਤਾਬ ਸਿੰਘ ਤੇ ਨੱਥੂ ਰਾਮ ਦੀ ਮਿੱਤਰਤਾ। ਦਰਵਾਜ਼ਾ ਖੋਲ੍ਹ ਕੇ ਨੱਥੂ ਰਾਮ ਕਹਿਣ ਲੱਗਾ, ਮਹਿਤਾਬ ਸਿੰਘਾ ਖੈਰ ਆ ਇਸ ਵੇਲੇ ਆਇਆ ਤੂੰ? ਮਹਿਤਾਬ ਸਿੰਘ ਕਹਿਣ ਲੱਗਾ ਵੀ ਖੈਰ ਆ, ਦਰਅਸਲ ਮੈਂ ਗੁਰੂ ਦੇ ਲੜ ਲੱਗ ਗਿਆ, ਮੈਂ ਅੱਜ ਅੰਮ੍ਰਿਤ ਛਕਿਆ ਆ। ਤੇ ਨੱਥੂ ਰਾਮ ਕਹਿੰਦਾ, ਭਾਈ ਇਹ ਤਾਂ ਭਾਗਾਂ ਵਾਲੀ ਗੱਲ ਆ ਵੀ ਤੂੰ ਗੁਰੂ ਦੇ ਲੜ ਲੱਗ ਗਿਆ। ਉਹ ਕਹਿਣ ਲੱਗੇ ਵੀ ਗੱਲ ਤਾਂ ਭਾਗਾਂ ਵਾਲੀ ਆ, ਮਹਿਤਾਬ ਸਿੰਘ ਕਹਿਣ ਲੱਗੇ। ਦੂਜੇ ਪਾਸੇ ਆਪਾਂ ਦੋਨੇ ਮਿੱਤਰਾਂ, ਮੈਂ ਕੌਮ ਦੇ ਕੰਮ ਆਉਣਾ ਚਾਹੁੰਦਾ, ਨਾਲ ਦੀ ਨਾਲ ਆ ਬੱਚਾ ਮੇਰੀ ਘਰ ਵਾਲੀ ਪਹਿਲਾਂ ਚੜ੍ਹਾਈ ਕਰ ਚੁੱਕੀ ਆ, ਨਾਲ ਇਹਦੇ ਪਾਲਣ ਪੋਸ਼ਣ ਦੀ ਵੀ ਜ਼ਿੰਮੇਵਾਰੀ ਹੈ, ਇਹਨੂੰ ਕਿਹਦੇ ਕੋਲੇ ਛੱਡਿਆ ਜਾਏ? ਤੇ ਅੱਗੋਂ ਨੱਥੂ ਰਾਮ ਕਹਿਣ ਲੱਗਾ ਵੀ ਗੱਲ ਹੀ ਕੋਈ ਨਹੀਂ, ਜੇ ਜੇ ਪੁੱਤ ਮੇਰੇ ਨੇ ਉਹ ਜੇ ਤੇਰੇ, ਮੈਂ ਕੋਈ ਫਰਕ ਨਹੀਂ ਸਮਝਾਂਗਾ, ਮੈਂ ਜ਼ਿੰਮੇਵਾਰੀ ਨਿਭਾਉਣ ਲਈ ਤਿਆਰ ਹਾਂ। ਤੇ ਅੱਗੋਂ ਮਹਿਤਾਬ ਸਿੰਘ ਕਹਿੰਦਾ, ਵੇਖੀ ਕਿਤੇ ਜੇ ਜੇ ਪੁੱਤ ਤੇਰੇ ਆ ਉਹ ਜੇ ਮੇਰੇ, ਇਹ ਕਹਾਣੀ ਨਹੀਂ। ਨੱਥੂ ਰਾਮ ਕਹਿੰਦਾ ਕੀ ਗੱਲ? ਮਹਿਤਾਬ ਸਿੰਘ ਕਹਿਣ ਲੱਗਾ ਵੀ ਤੁਸੀਂ ਦਰਅਸਲ ਆਪਣੇ ਬੱਚਿਆਂ ਦੇ ਕੇਸ ਕਤਲ ਕਰ ਦਿੰਦੇ ਹੋ। ਮੇਰੇ ਵਾਸਤੇ ਦਸ਼ਮੇਸ਼ ਪਾਤਸ਼ਾਹ ਦਾ ਹੁਕਮ, ਉਹਨੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਦਸ਼ਮੇਸ਼ ਪਾਤਸ਼ਾਹ ਸਿੱਖ ਦੀ ਗੋਦੀ ਵਿੱਚ ਬੈਠੇ ਹੋਏ ਪੁੱਤ ਵਿੱਚੋਂ ਆਪਣੇ ਸਾਹਿਬਜ਼ਾਦਿਆਂ ਦੇ ਦਰਸ਼ਨ ਕਰਨਾ ਚਾਹੁੰਦੇ ਨੇ। ਮੇਰੇ ਵਾਸਤੇ ਇਹ ਅਜੀਤ ਤੇ ਜੁਝਾਰ ਹੈ, ਮੇਰੇ ਵਾਸਤੇ ਜੋਰਾਵਰ ਸਿੰਘ ਤੇ ਫਤਿਹ ਸਿੰਘ ਹੈ। ਤੁਸੀਂ ਆਪਣੇ ਬੱਚਿਆਂ ਦੇ ਕੇਸ ਕਤਲ ਕਰਦੇ ਹੋ, ਜੇ ਮੇਰੇ ਨਾਲ ਮਿੱਤਰਤਾ, ਮੇਰੇ ਨਾਲ ਇੱਕ ਵਾਅਦਾ ਕਰੋ ਵੀ ਤੁਸੀਂ ਮੇਰੇ ਪੁੱਤ ਦੇ ਕੇਸ ਕਤਲ ਨਹੀਂ ਕਰੋਗੇ, ਸਾਬਤ ਸੂਰਤ ਰੱਖੋਗੇ ਇਹਨੂੰ। ਅੱਗੋਂ ਨੱਥੂ ਰਾਮ ਕਹਿਣ ਲੱਗਾ ਵੀ ਆਪਣੀ ਇੰਨੀ ਦੇਰ ਦੀ ਮਿੱਤਰਤਾ, ਆਪਾਂ ਇੱਕ ਦੂਜੇ ਦੇ ਵਫਾਦਾਰ ਹਾਂ, ਮੈਨੂੰ ਪਤਾ ਵੀ ਤੁਹਾਡੀ ਸਿੱਖੀ ਦੇ ਸਿਧਾਂਤ ਕੀ ਨੇ, ਆਪਣੀ ਆਉਣੀ ਜਾਣੀ ਆ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਆਪਣੇ ਵੱਲੋਂ ਪੂਰਾ ਤਨਦੇਹੀ ਨਾਲ ਇਸ ਬੱਚੇ ਨੂੰ ਇਹਦਾ ਪਾਲਣ ਪੋਸ਼ਣ ਵੀ ਕਰਾਂਗਾ, ਇਹਦੇ ਕੇਸ ਵੀ ਸਾਬਤ ਸੂਰਤ ਰੱਖਾਂਗਾ।
ਸਮਾਂ ਲੰਘਦਾ ਗਿਆ, ਜਦੋਂ ਹਰਮੰਦਰ ਸਾਹਿਬ ਦੀ ਬੇਅਦਬੀ ਹੋ ਰਹੀ ਆ, ਮੱਸਾ ਰੰਗੜ ਇੱਥੇ ਵੇਸਵਾਵਾਂ ਨੂੰ ਵੀ ਨਚਾਉਂਦਾ ਤੇ ਸ਼ਰਾਬ ਦੇ ਦੌਰ ਵੀ ਚੱਲਦੇ ਨੇ। ਕਿਸੇ ਨੇ ਜਾ ਕੇ ਬੀਕਾਨੇਰ ਦੀ ਧਰਤੀ ਤੇ ਬੁੱਢਾ ਜੋੜ ਜਿੱਥੇ ਜਗ੍ਹਾ ਗੰਗਾ ਨਗਰ ਤੋਂ ਅੱਗੇ ਜਾ ਕੇ ਸਥਾਨ ਬਣਿਆ ਹੋਇਆ, ਇੱਥੇ ਜਾ ਕੇ ਕਿਸੇ ਨੇ ਖਬਰ ਦਿੱਤੀ ਵੀ ਹਰਮੰਦਰ ਸਾਹਿਬ ਦੀ ਇਸ ਤਰ੍ਹਾਂ ਨਾਲ ਬੇਅਦਬੀ ਹੋ ਰਹੀ ਆ। ਦੋ ਸਿੰਘਾਂ ਦੀ ਡਿਊਟੀ ਲਾਈ ਗਈ ਵੀ ਜਾ ਕੇ ਉਸ ਮੱਸੇ ਰੰਗੜ ਨੂੰ ਚਾਟਾ ਛਕਾ ਕੇ ਆਉਣ, ਜਿਹੜਾ ਹਰਮੰਦਰ ਸਾਹਿਬ ਦੀ ਬੇਅਦਬੀ ਕਰ ਰਿਹਾ ਉਹਨੂੰ ਕੀਤੀ ਦਾ ਫਲ ਚਖਾਉਣਾ ਚਾਹੀਦਾ। ਇਹ ਦੋ ਮਰ ਜੀਵੜਿਆਂ ਨੇ ਅਰਦਾਸ ਕਰਕੇ ਉੱਥੋਂ ਬੀਕਾਨੇਰ ਦੀ ਧਰਤੀ ਤੋਂ ਚਾਲੇ ਪਾਏ। ਇੱਕ ਦਾ ਨਾਂ ਹੈ ਸੁੱਖਾ ਸਿੰਘ ਤੇ ਦੂਜੇ ਦਾ ਨਾਂ ਹੈ ਮਹਿਤਾਬ ਸਿੰਘ। ਮੈਂ ਉਸੇ ਮਹਿਤਾਬ ਸਿੰਘ ਦੀ ਗੱਲ ਕਰ ਰਿਹਾ। ਮੱਸਾ ਰੰਗੜ ਜਿਹੜਾ ਸ਼ਰਾਬ ਦੇ ਵਿੱਚ ਧੁੱਤ ਬੈਠਾ, ਵੇਸਵਾ ਨਾਚ ਕਰ ਰਹੀ ਆ। ਉਹ ਤੁਸੀਂ ਕਈ ਵਾਰੀ ਪਹਿਲਾਂ ਇਤਿਹਾਸ ਸੁਣਿਆ ਹੋਇਆ ਵੀ ਠਿਕਰੀਆਂ ਦਾ ਬਹਾਨਾ ਲਾ ਕੇ, ਮਾਮਲਾ ਦੇਣ ਦਾ ਬਹਾਨਾ ਲਾ ਕੇ ਅੱਗੇ ਚਲੇ ਗਏ। ਜਦੋਂ ਨੀਵੀਂ ਪਾ ਕੇ ਉਹ ਛਣਕ ਦੇਣੇ, ਜਦੋਂ ਠਿਕਰੀਆਂ ਦੀ ਆਵਾਜ਼ ਆਈ, ਨਿਉਂ ਕੇ ਉਹਨੇ ਦੇਖਿਆ ਵੀ ਸ਼ਾਇਦ ਸਿੱਕੇ ਨੇ। ਮੱਸੇ ਰੰਗੜ ਨੇ ਥੋੜ੍ਹਾ ਜਿਹਾ ਨੀਵਾਂ ਹੋ ਕੇ ਮੰਜੀ ਤੋਂ ਥੱਲੇ ਦੇਖਣ ਦੀ ਕੋਸ਼ਿਸ਼ ਕੀਤੀ। ਨਾਲ ਦੀ ਨਾਲ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੇ ਸ੍ਰੀ ਸਾਹਿਬ ਮਿਆਨ ਵਿੱਚੋਂ ਕੱਢ ਕੇ ਉਹਦਾ ਸਿਰ ਜਿਹੜਾ ਸੀ ਧੜ ਨਾਲੋਂ ਜੁਦਾ ਕਰ ਦਿੱਤਾ। ਉਸ ਸਿਰ ਨੂੰ ਨੇਜੇ ਦੇ ਉੱਤੇ ਟੰਗ ਕੇ ਸਿੰਘ ਜਕਾਰੇ ਛੱਡਦੇ ਹੋਏ ਬੀਕਾਨੇਰ ਦੀ ਧਰਤੀ ਤੇ ਪਹੁੰਚ ਗਏ। ਜਦੋਂ ਸਰਕਾਰ ਨੂੰ ਪਤਾ ਲੱਗਾ ਵੀ ਦਿਨ ਦੀਵੀਂ ਕੋਈ ਆਣ ਕੇ ਇੰਨੀ ਜੁਰਤ ਕੀਤੀ, ਆਪਾਂ ਕਹਿੰਦੇ ਸੀ ਸਿੰਘ ਰੂਪੋਸ਼ ਹੋ ਗਏ ਨੇ, ਉਹਨਾਂ ਦਾ ਖੁਰਾ ਖੋਜ ਮਿਟਾ ਦਿੱਤਾ। ਉਹ ਭਲਿਓ ਇਸ ਵੇਲੇ ਵੀ ਆਪਣੀ ਤਾਇਨਾਤ ਕੀਤੀ ਹੋਈ ਸਿਕਿਉਰਿਟੀ, ਆਪਣੇ ਫੌਜੀ ਸਾਰੇ ਪਾਸੇ ਨੇ, ਉਹਨਾਂ ਦੇ ਹੁੰਦਿਆਂ ਹੋਇਆਂ ਪਹਿਰੇ ਦੇ ਵਿੱਚ ਕੋਈ ਆਣ ਕੇ ਚੌਧਰੀ ਦਾ ਸਿਰ ਵੱਢ ਕੇ ਲੈ ਜਾਵੇ, ਬਾਕੀਆਂ ਦਾ ਕੀ ਬਣੇਗਾ? ਇਹ ਹੁਕਮ ਜਾਰੀ ਕੀਤੇ ਗਏ, ਇਹਨਾਂ ਦਾ ਘਰ ਘਾਟ ਉਜਾੜ ਦਿੱਤਾ ਜਾਵੇ, ਜੇ ਕੋਈ ਵੀ ਰਿਸ਼ਤੇਦਾਰ ਮਿਲਦਾ ਉਹਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ ਜਾਵੇ। ਜਦੋਂ ਇਹਨਾਂ ਦੇ ਘਰਦਿਆਂ ਨੂੰ, ਕਿਸੇ ਦੀ ਘਰਵਾਲੀ ਨੂੰ ਜਾਂ ਮਾਂ ਨੂੰ ਆਪਾਂ ਫੜ ਕੇ ਸਜ਼ਾਵਾਂ ਦੇਵਾਂਗੇ, ਇਹ ਆਪਣੇ ਆਪ ਪੇਸ਼ ਹੋ ਜਾਣਗੇ, ਨਹੀਂ ਘੱਟ ਤੋਂ ਘੱਟ ਬਦਲਾ ਲੈਣਾ ਚਾਹੀਦਾ। ਸੁੱਖਾ ਸਿੰਘ ਤੇ ਮਹਿਤਾਬ ਸਿੰਘ ਦੋਨਾਂ ਦੇ ਨਗਰਾਂ ਵਿੱਚ ਜਾ ਕੇ ਸਿਪਾਹੀਆਂ ਨੇ ਰੇਡ ਕੀਤੀ, ਇਹਨਾਂ ਨੂੰ ਫੜਨ ਵਾਸਤੇ ਗਏ ਨੇ। ਭਾਈ ਮਹਿਤਾਬ ਸਿੰਘ ਦੇ ਨਗਰ ਵੀ ਪਹੁੰਚ ਗਏ। ਜਿਹੜੇ ਫੜਨ ਵਾਸਤੇ ਸਿਪਾਹੀ ਆਏ ਹੋਏ ਨੇ, ਇੱਕ ਚਰਸਤੇ ਵਿੱਚ ਜਾ ਕੇ ਬਜ਼ੁਰਗਾਂ ਨੂੰ ਮਹਿਤਾਬ ਸਿੰਘ ਦਾ ਘਰ ਪੁੱਛਦੇ ਨੇ। ਜਦੋਂ ਉੱਥੇ ਜਾ ਕੇ ਇਹ ਗੱਲ ਪੁੱਛਦੇ ਨੇ, ਹੋਰ ਵੀ ਕਈ ਬਜ਼ੁਰਗ ਉੱਥੇ ਖੜ੍ਹੇ ਨੇ, ਪਿੰਡ ਦੇ ਹੋਰ ਨਿਆਣੇ ਸਿਆਣੇ ਵੀ ਖੜ੍ਹੇ ਨੇ। ਜਿਹੜੇ ਸਿਪਾਹੀ ਪਕੜਨ ਵਾਸਤੇ ਆਏ ਨਾ, ਉਹ ਆਣ ਕੇ ਕਹਿਣ ਲੱਗੇ ਵੀ ਮਹਿਤਾਬ ਸਿੰਘ ਦੇ ਪਰਿਵਾਰ ਵਿੱਚੋਂ ਕੋਈ ਇੱਥੇ ਹੈ? ਉਹ ਨਗਰ ਵਾਲੇ ਕਹਿਣ ਲੱਗੇ ਵੀ ਹਾਂ ਹੈ। ਜਦੋਂ ਇਹ ਗੱਲ ਕਹੀ ਨਾ, ਇੰਨੇ ਨੂੰ ਉਹਨਾਂ ਬਜ਼ੁਰਗਾਂ ਦੇ ਵਿੱਚ ਸੱਥ ਵਿੱਚ ਜਿਹੜੇ ਬੰਦੇ ਬੈਠੇ ਨੇ, ਨੱਥੂ ਰਾਮ ਵੀ ਬੈਠਾ ਜਿਹਦੇ ਕੋਲੇ ਮਹਿਤਾਬ ਸਿੰਘ ਆਪਣੇ ਪੁੱਤ ਨੂੰ ਛੱਡ ਕੇ ਆਇਆ। ਪੁੱਛਦੇ ਨੇ ਵੀ ਕੀ ਕਾਰਨ ਹੋਇਆ? ਉਹ ਸਿਪਾਹੀ ਕਹਿਣ ਲੱਗੇ ਵੀ ਭਾਈ ਦਿਨ ਦੀਵੀਂ ਚੌਧਰੀ ਮੱਸੇ ਰੰਗੜ ਦਾ ਸਿਰ ਸਿੰਘ ਵੱਢ ਕੇ ਲੈ ਗਏ ਤੇ ਵੱਢ ਕੇ ਲੈ ਕੇ ਜਾਣ ਵਾਲੇ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੇ। ਸਰਕਾਰ ਵੱਲੋਂ ਉਹਨਾਂ ਦੇ ਸਿਰਾਂ ਦੇ ਇਨਾਮ ਵੀ ਰੱਖੇ ਨੇ, ਨਾਲ ਨਾਲ ਉਹਨਾਂ ਦੇ ਘਰ ਪਰਿਵਾਰ ਦਾ ਜਿਹੜਾ ਵੀ ਮਿਲ ਜਾਵੇ ਉਹਨੂੰ ਕੋਹਲੂ ਵਿੱਚ ਪੀੜਨ ਵਾਸਤੇ ਸਰਕਾਰ ਦਾ ਹੁਕਮ ਆ। ਅਸੀਂ ਉਹਨਾਂ ਦੇ ਰਿਸ਼ਤੇਦਾਰ ਕੋਈ ਵੀ ਮਿਲ ਜਾਵੇ ਫੜਨ ਵਾਸਤੇ ਆਏ ਹਾਂ। ਜਦੋਂ ਇਹ ਗੱਲ ਕਹੀ ਨਾ, ਹਜੇ ਪਿੰਡ ਦਾ ਕੋਈ ਹੋਰ ਬੰਦਾ ਦੱਸਦਾ, ਉਦੋਂ ਪਹਿਲਾਂ ਪਹਿਲਾਂ ਨੱਥੂ ਰਾਮ ਆਪ ਅੱਗੇ ਹੋ ਕੇ ਖੜਾ ਹੋ ਗਿਆ। ਕਹਿੰਦਾ ਜੀ ਵੀ ਫੇਰ ਤਾਂ ਬੜੀ ਮਾੜੀ ਗੱਲ ਕੀਤੀ, ਦਰਅਸਲ ਮਹਿਤਾਬ ਸਿੰਘ ਦਾ ਪੁੱਤ ਤਾਂ ਮੇਰੇ ਘਰੇ ਆ।
ਅੱਗੋਂ ਨੱਥੂ ਰਾਮ ਕਹਿਣ ਲੱਗਾ ਵੀ ਮੈਨੂੰ ਦੱਸ ਕੇ ਗਿਆ ਸੀ, ਮੈਂ ਤਾਂ ਸੋਚਿਆ ਵੀ ਕਿਤੇ ਛਬੀਲ ਤੇ ਕਿਤੇ ਲੰਗਰਾਂ ਤੇ ਸੇਵਾ ਸੂਵਾ ਕਰਨ ਵਾਸਤੇ ਗਿਆ ਹੋਣਾ, ਮੈਨੂੰ ਕੀ ਪਤਾ ਸੀ ਐਡਾ ਵੱਡਾ ਇਹਨੇ ਕਾਰਾ ਕਰ ਦੇਣਾ, ਤਾਂ ਹਕੂਮਤ ਦਾ ਬਾਗੀ ਨਿਕਲਿਆ। ਵੱਡੀ ਤੋਂ ਵੱਡੀ ਸਜ਼ਾ ਦੇਣੀ ਚਾਹੀਦੀ ਹੈ ਐਸੇ ਬੰਦੇ ਨੂੰ। ਤੁਸੀਂ ਇੱਥੇ ਰੁਕੋ, ਮੈਂ ਉਹਦੇ ਪੁੱਤ ਨੂੰ ਹੁਣੇ ਲੈ ਕੇ ਆਇਆ, ਉਹਨੂੰ ਪਤਾ ਲੱਗ ਜਾਵੇ ਗਾਂਹ ਵਾਸਤੇ ਕੋਈ ਹੋਰ ਹਕੂਮਤ ਦਾ ਬਾਗੀ ਨਾ ਹੋਵੇ। ਇਹ ਕਹਿ ਕੇ ਨੱਥੂ ਰਾਮ ਉਹਨਾਂ ਸਿਪਾਹੀਆਂ ਦੇ ਸਾਹਮਣੇ ਜਦੋਂ ਇੱਦਾਂ ਦੀ ਗੱਲਬਾਤ ਕੀਤੀ, ਉੱਥੇ ਉਡੀਕਣ ਲੱਗੇ। ਕਹਿੰਦਾ ਜੀ ਮੈਂ ਹੁਣੇ 2 ਮਿੰਟ ਵਿੱਚ ਲੈ ਕੇ ਆ, ਮੈਨੂੰ ਕੀ ਪਤਾ ਸੀ ਐਡਾ ਵੱਡਾ ਕਾਰਾ ਇਹਨੇ ਕਰਕੇ ਧਰ ਦੇਣਾ। ਨੱਥੂ ਰਾਮ ਘਰੇ ਗਿਆ, ਜਾ ਕੇ ਘਰਵਾਲੀ ਨੂੰ ਆਪਣੇ ਪੁੱਤਾਂ ਨੂੰ ਕਹਿਣ ਲੱਗਾ ਵੀ ਇਸ ਵੇਲੇ ਧਰਮ ਨਿਭਾਉਣ ਦਾ ਆਪਣਾ ਸਮਾਂ ਹੈ। ਮੈਂ ਕਿਸੇ ਸਮੇਂ ਆਪਣੇ ਦੋਸਤ ਨਾਲ ਇਹ ਵਾਅਦਾ ਕੀਤਾ ਸੀ ਵੀ ਮੈਂ ਤਨਦੇਹੀ ਨਾਲ ਤੇਰੇ ਬੱਚੇ ਨੂੰ ਸਿੱਖੀ ਦੇ ਵਿੱਚ ਕਾਇਮ ਵੀ ਰੱਖਾਂਗਾ, ਇਹ ਫਰਜ਼ ਵੀ ਮਰਦੇ ਦਮ ਤੱਕ ਨਿਭਾਵਾਂਗਾ। ਹੁਣ ਜਾਨ ਤੇ ਖੇਡ ਕੇ ਆਪਾਂ ਫਰਜ਼ ਨਿਭਾਉਣਾ। ਆਪਣੀ ਘਰਵਾਲੀ ਬੱਚਿਆਂ ਨੂੰ ਨਾਲ ਲਿਆ, ਮੂਹਰਲਾ ਦਰਵਾਜ਼ਾ ਬੰਦ ਆ, ਮਗਰਲੇ ਪਾਸੇ ਇੱਕ ਛੋਟੀ ਖਿੜਕੀ ਸੀ, ਉਧਰ ਉਹਦੀ ਨਿਕਲ ਗਏ। ਨਾਲ ਘਰ ਵਿੱਚ ਜੋ ਕੋਈ ਬੰਦੋਬਸਤ ਸੀ ਥੋੜ੍ਹਾ ਬਹੁਤਾ, ਕੋਈ ਹਥਿਆਰ, ਕੋਈ ਟੋਕਾ ਜਾਂ ਕੋਈ ਕਿਰਪਾਨ ਸੀ, ਉਹ ਵੀ ਨਾਲ ਲੈ ਲਈ। ਆਪ ਨਾਲ ਰਾਏ ਸਿੰਘ ਨੂੰ ਵੀ ਘੋੜੇ ਤੇ ਬਿਠਾ ਲਿਆ ਤੇ ਬਾਹਰ ਖੇਤਾਂ ਵੱਲ ਨੂੰ ਦੌੜ ਗਏ। ਕੁਝ ਸਮਾਂ ਸਿਪਾਹੀਆਂ ਨੇ ਉਡੀਕ ਕੀਤੀ ਤੇ ਨਾਲ ਕਹਿੰਦੇ ਵੀ ਅਜੇ ਤੱਕ ਨੱਥੂ ਰਾਮ ਆਇਆ ਨਹੀਂ, ਚਲੋ ਚੱਲ ਕੇ ਦੇਖੀਏ। ਜਾ ਕੇ ਦੇਖਿਆ ਦਰਵਾਜ਼ਾ ਬੰਦ ਆ, ਦਰਵਾਜ਼ਾ ਤੋੜ ਦਿੱਤਾ, ਦੇਖਿਆ ਘਰੇ ਕੋਈ ਵੀ ਨਹੀਂ। ਨਗਰ ਵਾਲੇ ਸਾਰੇ ਹੱਕੇ ਬੱਕੇ ਰਹਿ ਗਏ ਵੀ ਭਾਈ ਇਹ ਤਾਂ ਤੁਹਾਨੂੰ ਚਕਮਾ ਦੇ ਕੇ ਚਾਰ ਗੱਲਾਂ ਸੁਣਾ ਕੇ ਉਹ ਤਾਂ ਨਿਕਲ ਗਿਆ ਸਮੇਂ ਨਾਲ। ਪੁਲਿਸ ਵਾਲਿਆਂ ਨੇ ਪਿੱਛਾ ਕੀਤਾ, ਇਹਨਾਂ ਕੋਲੇ ਪ੍ਰਬੰਧ ਵਧੇਰੇ ਸੀ। ਮਗਰੋਂ ਜਾਂਦਿਆਂ ਹੋਇਆਂ ਕੁਝ ਹੀ ਦੂਰੀ ਤੇ ਨੱਥੂ ਰਾਮ ਨੂੰ ਤੇ ਇਹਦੇ ਪੁੱਤਰਾਂ ਨੂੰ ਘੇਰ ਲਿਆ। ਥੋੜ੍ਹਾ ਬਹੁਤਾ ਮੁਕਾਬਲਾ ਕੀਤਾ ਉਸ ਥਾਂ ਤੇ। ਉਸ ਮੁਕਾਬਲੇ ਦੇ ਵਿੱਚ ਨੱਥੂ ਰਾਮ ਵੀ ਮੂਰਛਿਤ ਹੋ ਕੇ ਡਿੱਗ ਪਿਆ ਤੇ ਰਾਏ ਸਿੰਘ ਜਿਹੜਾ ਪੁੱਤਰ ਆ ਮਹਿਤਾਬ ਸਿੰਘ ਦਾ, ਉਹਦੇ ਵੀ ਕਾਫੀ ਜ਼ਖਮ ਲੱਗੇ। ਦੋਨੇ ਮੂਰਛਿਤ ਹੋ ਕੇ ਡਿੱਗ ਪਏ। ਇਹ ਮਰੇ ਹੋਏ ਸਮਝ ਕੇ ਦੋਨਾਂ ਨੂੰ ਛੱਡ ਕੇ ਚਲੇ ਗਏ। ਜਦੋਂ ਨੱਥੂ ਰਾਮ ਨੂੰ ਹੋਸ਼ ਆਈ, ਉਹਨੇ ਦੁਬਾਰਾ ਫੇਰ ਮਹਿਤਾਬ ਸਿੰਘ ਦੇ ਪੁੱਤਰ ਰਾਏ ਸਿੰਘ ਨੂੰ ਸੰਭਾਲਿਆ। ਸੰਭਾਲ ਕੇ ਉਹਦੀ ਮਲਮ ਪੱਟੀ ਕੀਤੀ, ਉਹਨੂੰ ਦੁਬਾਰਾ ਫੇਰ ਠੀਕ ਕੀਤਾ। ਗੁਪਤ ਥਾਂ ਤੇ ਰਹਿ ਕੇ ਉਹਦਾ ਪਾਲਣ ਪੋਸ਼ਣ ਕਰਦਾ ਰਿਹਾ। ਮਹਿਤਾਬ ਸਿੰਘ ਦਾ ਪੁੱਤ ਰਾਏ ਸਿੰਘ ਇਹ ਵੀ ਸਿੱਖਾਂ ਦੇ ਕੰਮ ਆਇਆ। ਉਸ ਤੋਂ ਬਾਅਦ ਇਸੇ ਰਾਏ ਸਿੰਘ ਦਾ ਜਿਹੜਾ ਪੁੱਤਰ ਸੀ ਨਾ, ਉਹਦਾ ਨਾਂ ਹੈ ਰਤਨ ਸਿੰਘ ਭੰਗੂ, ਜਿਹਨੇ ਪ੍ਰਾਚੀਨ ਪੰਥ ਪ੍ਰਕਾਸ਼ ਲਿਖਿਆ ਹੈ। ਇਹ ਉਸੇ ਖਾਨਦਾਨ ਵਿੱਚੋਂ ਹੈ ਭਾਈ ਮਹਿਤਾਬ ਸਿੰਘ। ਮਹਿਤਾਬ ਸਿੰਘ ਦਾ ਪੁੱਤਰ ਰਾਏ ਸਿੰਘ ਤੇ ਅੱਗੋਂ ਉਹਦਾ ਪੁੱਤਰ ਹੈ ਰਤਨ ਸਿੰਘ। ਇਹ ਸਾਰੀ ਲਾਗ ਘਰ ਦੇ ਵਿੱਚੋਂ ਬਾਪੂ ਦੀ ਦਿੱਤੀ ਹੋਈ ਸਿੱਖਿਆ ਤੋਂ ਲੱਗੀ।